ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਦੋਸਤੋ, ਜਿਵੇਂ ਕਿ ਆਪ ਚੰਗੀ ਤਰ੍ਹਾਂ ਜਾਣਦੇ ਹੋ, ਪਿਛਲੇ ਕੁਝ ਮਹੀਨਿਆਂ ਤੋਂ ਸਾਡੀ ਜੋੜੀ, ਯਾਨੀ ਕਿ ਮੇਰੇ ਨਾਲ ਮੇਰੇ ਸਾਥੀ ਸਰਦਾਰ ਰਣਜੀਤ ਸਿੰਘ ਜੀ ਸੰਧੂ ਸਾਹਿਬ, ਲਗਾਤਾਰ ਸਮਾਜਿਕ, ਧਾਰਮਿਕ, ਰਾਜਨੀਤਿਕ ਮੁੱਦਿਆਂ ਤੇ ਅਸੀਂ ਵਿਚਾਰ ਚਰਚਾ ਕਰਕੇ ਆਪ ਜੀ ਦੇ ਸਨਮੁਖ ਕਰਦੇ ਹਾਂ, ਆਪ ਜੀ ਦੇ ਪੇਸ਼ ਕਰਦੇ ਹਾਂ। ਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਹੈ ਕਿ ਤੁਸੀਂ ਉਸ ਚਰਚਾ ਨੂੰ ਬਹੁਤ ਚੰਗਾ ਸਲਾਹੁੰਦੇ ਹੋ, ਚੰਗਾ ਪਿਆਰ ਦਿੰਦੇ ਹੋ। ਅੱਜ ਸਰਦਾਰ ਰਣਜੀਤ ਸਿੰਘ ਸੰਧੂ ਦਾਸ ਦੇ ਗ੍ਰਹਿ ਵਿਖੇ ਆਏ ਆ। ਅਸੀਂ ਕੁਝ ਸਵਾਲ ਜਵਾਬ ਆਪ ਜੀ ਨਾਲ ਸਾਂਝੇ ਕਰਨੇ ਆ। ਮੈਂ ਸਭ ਤੋਂ ਪਹਿਲਾਂ ਤਾਂ ਸੰਧੂ ਸਾਹਿਬ ਨੂੰ ਮੇਰੇ ਗ੍ਰਹਿ ਵਿਖੇ ਆਉਣ ਤੇ ਜੀ ਆਇਆਂ ਆਖਦਾ, ਧੰਨਵਾਦ ਕਰਦਾ। ਸੰਧੂ ਸਾਹਿਬ, ਤੁਸੀਂ ਆਏ ਹੋ।
ਵਾਹਿਗੁਰੂ।
ਤੇ ਇਸ ਕਰਕੇ ਮਿੱਤਰੋ, ਮੈਂ ਸਭ ਤੋਂ ਪਹਿਲਾਂ ਇੱਕ ਬੇਨਤੀ ਕਰਦੇ ਹਾਂ ਕਿ ਜਿੰਨੀ ਵੀ ਅਸੀਂ ਵਿਚਾਰ ਚਰਚਾ ਕਰਦੇ ਹਾਂ, ਉਹ ਵਿਚਾਰ ਚਰਚਾ ਤੁਹਾਨੂੰ ਕਿਵੇਂ ਚੰਗੀ ਲੱਗਦੀ ਹੈ, ਕੀ ਉਹਦੇ 'ਚ ਘਾਟ ਹੁੰਦੀ ਹੈ, ਉਹਦੇ ਤੇ ਕਮੈਂਟ ਜ਼ਰੂਰ ਕਰਿਆ ਕਰੋ, ਸਾਨੂੰ ਦੱਸਿਆ ਜ਼ਰੂਰ ਕਰੋ। ਸੋ ਜ਼ਿਆਦਾ ਸਮਾਂ ਨਾ ਲਈਏ, ਮੈਂ ਸੰਧੂ ਸਾਹਿਬ ਜੀ ਨੂੰ ਬੇਨਤੀ ਕਰਾਂਗਾ ਕਿ ਉਹ ਆਪਣੀ ਜਿਹੜੀ ਗੱਲਬਾਤ ਹੈ ਉਹ ਆਰੰਭ ਕਰਨ।
ਵਿਰਕ ਸਾਹਿਬ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ?
ਕਿਰਪਾ ਜੀ।
ਵਿਰਕ ਸਾਹਿਬ, ਇੱਕ ਜਿਵੇਂ ਸ਼੍ਰੋਮਣੀ ਅਕਾਲੀ ਦਲ ਤੇ ਗਿਆਨੀ ਹਰਪ੍ਰੀਤ ਸਿੰਘ ਜੀ ਦਾ ਮੁੱਦਾ ਕਾਫੀ ਸਮੇਂ ਤੋਂ ਉਲਝਿਆ ਆ ਰਿਹਾ। ਜੀ। ਇਹਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਜੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਕਿਹਾ ਸੀ ਕਿ ਮੌਜੂਦਾ ਅਕਾਲੀ ਲੀਡਰਸ਼ਿਪ ਆਪਣਾ ਆਧਾਰ ਗਵਾ ਚੁੱਕੀ ਹੈ। ਜੀ। ਕੌਣ ਹੈ ਲੀਡਰਸ਼ਿਪ 'ਚ ਉਹ ਲੋਕ ਜਿਨ੍ਹਾਂ ਨੇ ਇਹ ਕੀਤਾ ਜੀ?
ਆਹ ਵੇਖੋ ਸੰਧੂ ਸਾਹਿਬ, ਗੱਲ ਇਹ ਹੈ ਵੀ ਇਸ ਸਵਾਲ ਦਾ ਜਵਾਬ ਵੀ ਜਿਹੜਾ ਹੈ ਉਹ ਗਿਆਨੀ ਹਰਪ੍ਰੀਤ ਸਿੰਘ ਕੋਲੋਂ ਹੀ ਲੈਣਾ ਚਾਹੀਦਾ।
ਜੀ।
ਗਿਆਨੀ ਹਰਪ੍ਰੀਤ ਸਿੰਘ ਨੇ ਇਹ ਗੱਲਾਂ ਕਿਉਂ ਕਹੀਆਂ, ਕਿਵੇਂ ਕਹੀਆਂ, ਕਿਸ ਸੰਦਰਭ ਵਿੱਚ ਕਹੀਆਂ, ਉਹ ਵੀ ਸਾਰਾ ਜਿਹੜਾ ਨਾ ਉਹ ਲੇਖਾ ਜੋਖਾ ਬੜੇ ਠੰਡੇ ਦਿਮਾਗ ਨਾਲ ਕਰਨ ਵਾਲੀ ਗੱਲ ਹੈ ਕਿ ਉਸ ਇਨਸਾਨ ਦੀ ਮਨਸ਼ਾ ਕੀ ਸੀ ਇਹ ਗੱਲ ਕਹਿਣ ਪਿੱਛੇ। ਮੈਂ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਇੱਕ ਸਵਾਲ ਕਰਦਾ ਕਿ ਜੇ ਤੁਸੀਂ ਅਕਾਲੀ ਲੀਡਰਸ਼ਿਪ ਨੂੰ ਕਹਿਤਾ ਵੀ ਇਹ ਆਧਾਰ ਲੋਕਾਂ 'ਚ ਗਵਾ ਚੁੱਕੀ ਹੈ, ਤੇ ਜਿਨ੍ਹਾਂ ਲੋਕਾਂ ਕੋਲ ਤੁਸੀਂ ਅੱਜ ਜਾਂਦੇ ਹੋ, ਜਿਹੜੇ ਲੋਕ ਤੁਹਾਨੂੰ ਸੱਦ ਕੇ ਤੁਹਾਡਾ ਮਾਣ ਸਨਮਾਨ ਕਰਦੇ ਆ, ਉਹ ਲੋਕ ਕੀ ਆਪਦੀ ਤਾਕਤ ਬਣਾ ਚੁੱਕੇ ਆ ਜਾਂ ਆਪਦਾ ਆਧਾਰ ਲੋਕਾਂ 'ਚ ਬਣਾ ਚੁੱਕੇ ਆ?
ਜੀ।
ਮੇਰੀ ਕਹਿਣ ਦਾ ਮਤਲਬ ਇਹ ਹੈ, ਇਸੇ ਅਕਾਲੀ ਲੀਡਰਸ਼ਿਪ 'ਚ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸਾਹਿਬ ਵੀ ਆਉਂਦੇ ਆ, ਇਸੇ ਅਕਾਲੀ ਲੀਡਰਸ਼ਿਪ 'ਚ ਬੀਬੀ ਜਗੀਰ ਕੌਰ ਜੀ ਵੀ ਆਉਂਦੇ ਆ, ਇਸੇ ਅਕਾਲੀ ਲੀਡਰਸ਼ਿਪ ਦੇ ਵਿੱਚ ਉਹ ਸ਼ਾਇਦ ਕਾਲਕੇ ਹੋਣੀਂ ਵੀ ਹੋਣਗੇ, ਜਦੋਂ ਕਿ ਸਮੁੱਚੇ ਅਕਾਲੀ ਦਲ ਦੀ ਗੱਲ ਚੱਲੀ ਹੈ।
ਜੀ, ਜੀ, ਜੀ।
ਹੁਣ ਕਹਿਣ ਦਾ ਮੇਰਾ ਮਤਲਬ ਇਹ ਹੈ ਕਿ ਸਭ ਤੋਂ ਪਹਿਲਾਂ ਤੁਹਾਡਾ ਸਨਮਾਨ ਕਰ ਰਹੇ ਆ ਪ੍ਰੇਮ ਸਿੰਘ ਚੰਦੂਮਾਜਰਾ ਜਿਹੜੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੇ ਵਾਰ-ਵਾਰ ਸਵਾਲ ਖੜੇ ਕਰਦੇ ਸੀ।
ਜੀ। ਬਿਲਕੁਲ।
ਕੀ ਉਹਨਾਂ ਦਾ ਆਧਾਰ ਤੁਸੀਂ ਕੀ ਵੇਖ ਰਹੇ ਹੋ? ਕੀ ਉਹਨਾਂ ਦਾ ਅਕਸ ਕੀ ਵੇਖ ਰਹੇ ਹੋ? ਉਹਨਾਂ ਦਾ ਅਕਸ ਫਿਰ ਕਿਵੇਂ ਚੰਗਾ ਹੋ ਗਿਆ ਜੇ ਉਹ ਸਮੁੱਚੀ ਲੀਡਰਸ਼ਿਪ 'ਚ ਉਹ ਨਹੀਂ ਆਉਂਦੇ? ਕੀ ਬੀਬੀ ਜਗੀਰ ਕੌਰ ਉਸ ਲੀਡਰਸ਼ਿਪ 'ਚ ਨਹੀਂ ਆਉਂਦੀ? ਕੀ ਸੁਰਜੀਤ ਸਿੰਘ ਰੱਖੜਾ ਜਿਹੜੇ ਉਸ ਲੀਡਰਸ਼ਿਪ 'ਚ ਨਹੀਂ ਆਉਂਦੇ? ਸਭ ਤੋਂ ਵੱਡੀ ਸੰਧੂ ਸਾਹਿਬ ਗੱਲ ਸੁਣਨ ਵਾਲੀ ਤੇ ਕਰਨ ਵਾਲੀ ਇਹ ਹੈ, ਮੈਂ ਕੱਲ ਦੇਖ ਰਿਹਾ ਸਾਂ ਪਟਿਆਲੇ ਇੱਕ ਸਮਾਗਮ ਫੇਰ ਰੱਖਿਆ ਸੁਰਜੀਤ ਸਿੰਘ ਰਖੜਾ ਹੋਣਾਂ ਵੱਲੋਂ ਇਹਨਾਂ ਦਾ ਸਨਮਾਨ ਰੱਖਿਆ। ਪਹਿਲੀ ਗੱਲ ਤਾਂ ਉੱਥੇ ਸ਼ਰਮ ਵਾਲੀ ਗੱਲ ਮੈਨੂੰ ਇਹ ਮਹਿਸੂਸ ਹੋਈ ਕਿ ਕਿਵੇਂ ਇੱਕ ਵਿਅਕਤੀ ਦੇ ਅੱਗੇ ਗੱਤਕਾ ਖੇਡਿਆ ਜਾ ਰਿਹਾ ਹੈ, ਕਿਵੇਂ ਨਿਸ਼ਾਨ ਸਾਹਿਬ ਦੇ ਕੇ ਅਗਵਾਈ ਕੀਤੀ ਜਾ ਰਹੀ ਹੈ, ਕਿਵੇਂ ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਹੈ। ਯਾਰ, ਹੈਰਾਨਗੀ ਹੈ। ਅਸੀਂ ਤਾਂ ਅੱਜ ਤੱਕ ਇਹ ਵੇਖਿਆ ਵੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਾਵਨ ਸਰੂਪ ਆਉਂਦਾ ਹੋਵੇ, ਉਹਦੇ ਅੱਗੇ ਨਿਸ਼ਾਨ ਸਾਹਿਬ ਤਾਂ ਝੂਲਦੇ ਜ਼ਰੂਰ ਵੇਖੇ ਆ। ਅਸੀਂ ਇਹ ਤਾਂ ਜ਼ਰੂਰ ਚੀਜ਼ ਵੇਖੀ ਹੈ ਕਿ ਫੁੱਲਾਂ ਦੀ ਵਰਖਾ ਉੱਥੇ ਤਾਂ ਹੁੰਦੀ ਜ਼ਰੂਰ ਵੇਖੀ ਹੈ, ਤੇ ਜਿਹੜੇ ਗੱਤਕੇ ਖੇਡੇ ਜਾਂਦੇ ਨੇ ਅੱਗੇ ਸਵਾਗਤ ਵਾਸਤੇ, ਉਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਅੱਜ ਕੱਲ ਅਸੀਂ ਤਾਂ ਹੁਣ ਤੱਕ ਵੇਖਦੇ ਆਏ, ਪਰ ਆਹ ਪਹਿਲੀ ਵਾਰ ਵੇਖਿਆ ਵੀ ਕਿਸੇ ਵਿਅਕਤੀ ਬਾਰੇ ਖਾਸ ਇਸ ਤਰ੍ਹਾਂ ਦਾ ਗੱਲ ਕੀਤੀ ਗਈ, ਤੇ ਉਹ ਵੀ ਵਿਅਕਤੀ ਜਿਹਦੇ ਤੇ ਏਡੇ ਏਡੇ ਵੱਡੇ ਦੋਸ਼ ਲੱਗੇ ਹੋਣ। ਇਹ ਇੱਕ ਮਰਿਆਦਾ ਦੀ ਉਲੰਘਣਾ ਨਹੀਂ? ਇਹ ਕਿਵੇਂ ਹੋ ਰਿਹਾ? ਦੂਜੇ ਨੰਬਰ ਤੇ ਜਿਹੜੇ ਬੰਦੇ ਸਨਮਾਨ ਕਰ ਰਹੇ ਆ, ਖਾਸ ਕਰਕੇ ਸੁਰਜੀਤ ਸਿੰਘ ਰਖੜਾ, ਜਿਹਦੀਆਂ ਪਿੱਛੇ ਜਿਹੇ ਵੀਡੀਓ ਵਾਇਰਲ ਹੋਈਆਂ ਡੇਰੇ ਸੱਚੇ ਸੌਦੇ ਦੇ ਪਹੁੰਚੇ ਦੀਆਂ। ਸਿੰਘ ਸਾਹਿਬ, ਕੀ ਰਖੜਾ ਸਾਹਿਬ ਨਾਲ ਤੁਸੀਂ ਉਸ ਗੱਲ ਦਾ ਸਪਸ਼ਟੀਕਰਨ ਲੈ ਲਿਆ? ਕੀ ਰਖੜਾ ਸਾਹਿਬ ਨੂੰ ਉਸ ਗੱਲ ਤੋਂ ਪੰਥ ਤੋਂ ਮਾਫੀ ਮੰਗ ਲਈ ਕਿ ਜਿਹੜੇ ਰਖੜਾ ਸਾਹਿਬ ਸੱਚੇ ਸੌਦੇ ਵਾਲੇ ਡੇਰੇ ਤੇ ਪਹੁੰਚੇ ਰਹੇ ਆ, ਉਹ ਵੀਡੀਓ ਵਾਇਰਲ ਹੋਈਆਂ ਪਰਮਿੰਦਰ ਢੀਂਡਸਾ ਨਾਲ? ਹੱਦ ਹੋ ਗਈ ਹੈ। ਪਤਾ ਨਹੀਂ ਕਿਸ ਗੱਲ ਦੀ, ਕਿਉਂ ਅਸੀਂ ਇੰਨੀ ਜ਼ਿਆਦਾ ਮਰਿਆਦਾ ਆਪਦੀ ਦੀ ਉਲੰਘਣਾ ਕਰ ਰਹੇ ਹਾਂ। ਮਰਿਆਦਾ ਤਾਂ ਅਸੀਂ ਖੂਹ 'ਚ ਸੁੱਟੀ ਜਾਂਦੇ ਹਾਂ। ਸਾਡਾ ਗੱਲ ਹੋ ਜੇ, ਮੈਂ ਤਾਂ ਇਹ ਸਮਝਣਾ। ਦੂਜੇ ਨੰਬਰ ਤੇ ਹੁਣ ਇੱਥੇ ਗੱਲ ਇਹ ਆਉਂਦੀ ਹੈ, ਇਹ ਕਹਿੰਦੇ ਨੇ ਕਿ ਅਕਾਲੀ ਦਲ ਸਾਡੇ ਤੇ ਦੋਸ਼ ਲਾਉਂਦਾ ਹੈ। ਦੋਸ਼ ਲਾਈਏ ਵੀ ਕਿਉਂ ਨਾ? ਚੰਦੂ ਮਾਜਰਾ ਜਿਹੜਾ ਤੁਹਾਡਾ ਸਨਮਾਨ ਕਰ ਰਿਹਾ ਹੈ, ਉਹ ਭਾਜਪਾ ਦੇ ਸਿੱਧੇ ਪ੍ਰਚਾਰ ਕਰਦਾ ਰਿਹਾ ਜੰਮੂ ਇਲੈਕਸ਼ਨ ਜਾ ਕੇ। ਦਿੱਲੀ ਕਮੇਟੀ ਤੁਹਾਡਾ ਸਨਮਾਨ ਕਰ ਰਹੀ ਹੈ, ਜਿਹੜੀ ਕਿ ਸਿੱਧੀ ਭਾਜਪਾ ਨਾਲ ਸੰਬੰਧ ਰੱਖਦੀ, ਭਾਜਪਾ ਦੇ ਚੋਣ ਨਿਸ਼ਾਨਾਂ ਤੇ ਇਲੈਕਸ਼ਨ ਲੜ ਰਹੀ ਹੈ। ਰਖੜਾ ਸਾਹਿਬ ਨੇ ਜਿਹੜੇ ਤੁਹਾਡਾ ਕੱਲ ਸਨਮਾਨ ਕਰ ਰਹੇ ਨੇ, ਉਹ ਸਿੱਧੇ ਤੋਂ ਸਿੱਧੇ ਭਾਜਪਾ ਦਾ ਪ੍ਰਚਾਰ ਕਰਦੇ ਰਹੇ ਨੇ। ਕਹਿੰਦੇ ਮੋਦੀ ਸਾਹਿਬ ਵਰਗਾ ਪ੍ਰਧਾਨ ਮੰਤਰੀ ਨਹੀਂ ਮਿਲਣਾ, ਕਿਉਂਕਿ ਉਹ ਜਦੋਂ ਦਾ ਉਹਨਾਂ ਦੇ ਭਰਾ ਨੂੰ ਇੱਥੇ ਏਅਰਪੋਰਟ ਤੋਂ ਰੋਕਿਆ ਗਿਆ ਅੰਦਰ ਆਉਣ ਤੋਂ, ਉਦੋਂ ਦਾ ਉਹ ਲਗਾਤਾਰ ਬੀਜੇਪੀ ਦੇ ਗੁਣ ਹੀ ਗਾਈ ਜਾਂਦੇ ਨੇ। ਬੀਬੀ ਜਗੀਰ ਕੌਰ ਹੈ, ਉਹ ਬੀਜੇਪੀ ਦੇ ਗੁਣ ਗਾਉਂਦੀ ਹੈ। ਤੇ ਜਿਹੜੇ ਸਾਰੀ ਇਹ ਢਾਣੀ ਹੈ ਜਿਹੜੀ ਹੈ ਹੀ ਬੀਜੇਪੀ ਦੀ, ਫਿਰ ਤੁਹਾਨੂੰ ਅਸੀਂ ਕੀ ਸਮਝੀਏ ਕਿ ਤੁਸੀਂ ਜਿਹੜੀਆਂ ਉਹ ਚਾਲਾਂ ਨੇ ਉਹਨਾਂ ਦੇ ਵਿੱਚ ਫਸ ਚੁੱਕੇ ਹੋ, ਜਾਂ ਇਹ ਜਿਹੜੇ ਲੋਕ ਨੇ ਇਹ ਤੁਹਾਨੂੰ ਵਰਤ ਰਹੇ ਆ, ਜਾਂ ਤੁਹਾਨੂੰ ਸਿੱਧੇ ਸ਼ਰੇਆਮ ਵਰਤ ਕੇ ਜਿਹੜਾ ਅਕਾਲੀ ਦਲ ਨੂੰ ਕਮਜ਼ੋਰ ਕੀਤਾ ਜਾ ਰਿਹਾ। ਇਹ ਜਿਹੜੇ ਸ਼ਬਦ ਨੇ, ਇਹਨਾਂ ਨੂੰ ਇਹਨਾਂ ਦਾ ਆਪ ਹੀ ਜਵਾਬ ਦੇਣਾ ਚਾਹੀਦਾ ਵੀ ਜਿਸ ਲੀਡਰਸ਼ਿਪ ਕੋਲ ਤੁਸੀਂ ਹੁਣ ਜਾ ਰਹੇ ਹੋ, ਕੀ ਉਹ ਲੀਡਰਸ਼ਿਪ ਆਪਦਾ ਅਕਸ ਬਣਾ ਚੁੱਕੀ ਹੈ? ਕੀ ਉਹ ਆਪਦਾ ਆਧਾਰ ਬਣਾ ਚੁੱਕੀ ਹੈ? ਕੀ ਉਹ ਸ਼ਰੇਆਮ ਖਰੇ ਉਤਰੇ ਨੇ? ਤੇ ਜੇ ਉਹ ਖਰੇ ਉਤਰੇ ਨੇ ਤੇ ਦੂਜੀ ਲੀਡਰਸ਼ਿਪ ਦਾ ਕੀ ਕਸੂਰ ਸੀ? ਉਹਨਾਂ ਨੇ ਵੀ, ਉਹ ਇਹ ਬਰਾਬਰ ਹੀ ਨੇ ਸਾਰੇ, ਜੇ ਕੋਈ ਦੋਸ਼ੀ ਹੈ ਤੇ ਉਹ ਬਰਾਬਰ ਦਾ ਦੋਸ਼ੀ ਹੈ।
ਜੀ। ਵਿਰਕ ਸਾਹਿਬ, ਗਿਆਨੀ ਹਰਪ੍ਰੀਤ ਸਿੰਘ ਨੇ ਇਹ ਸ਼ਬਦ ਫਿਰ ਕਿਉਂ ਵਰਤੇ?
ਉਹਦਾ ਕਾਰਨ ਹੈ ਜੀ, ਗਿਆਨੀ ਹਰਪ੍ਰੀਤ ਸਿੰਘ ਚਾਹੁੰਦੇ ਸਨ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਬਣਾਂ।
ਇਹ ਸੱਚ ਹੈ। ਹੁਣ ਤੱਕ ਜਿੰਨਾ ਵੀ ਇਹ ਸ਼ੜਯੰਤਰ ਰਚਿਆ ਗਿਆ, ਆਹ ਸੱਤ ਮੈਂਬਰੀ ਕਮੇਟੀ ਵਾਲਾ ਜਿਹੜਾ ਵਿਵਾਦ ਪਾਇਆ ਗਿਆ ਜਾਂ ਕਿਸੇ ਤਰੀਕੇ ਦੀ ਆਹ ਸੁਧਾਰ ਲਹਿਰ ਸ਼ੁਰੂ ਕੀਤੀ ਗਈ, ਇਹ ਸਾਰਾ ਕੁਝ ਹੀ ਗਿਆਨੀ ਹਰਪ੍ਰੀਤ ਸਿੰਘ ਦੇ ਪੈਰੋਂ ਉੱਠਿਆ।
ਜੀ।
ਗਿਆਨੀ ਹਰਪ੍ਰੀਤ ਸਿੰਘ ਚਾਹੁੰਦੇ ਸਨ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਹੋ ਜਿਹਾ ਵਿਵਾਦ ਇੱਥੇ ਖੜ੍ਹਾ ਹੋਵੇ ਤੇ ਲੋਕ ਸ਼ਰੇਆਮ ਕਹਿਣ ਆ ਕਿ ਵੀ ਗਿਆਨੀ ਹਰਪ੍ਰੀਤ ਸਿੰਘ ਨੂੰ ਪ੍ਰਧਾਨ ਬਣਾਓ।
ਜੀ।
ਪਰ ਲੋਕਾਂ ਨੂੰ ਜਾਂ ਸਿੱਖ ਸੰਗਤ ਨੂੰ ਇਸ ਗੱਲ ਦੀ ਸਮਝ ਆ ਗਈ ਵੀ ਇਹ ਯਾਰ ਚੱਲ ਕਿਹੜੇ ਪਾਸੇ ਰਿਹਾ। ਇੱਕ ਪਾਸੇ ਤਾਂ ਫਸੀਲ ਤੇ ਖੜ੍ਹ ਕੇ ਸਜ਼ਾਵਾਂ ਸੁਣਾ ਰਿਹਾ ਹੈ, ਜੇ ਉਹ ਸਜ਼ਾਵਾਂ ਹੀ ਭੁਗਤ ਰਿਹਾ ਤੇ ਫਿਰ ਉਹਨੂੰ ਭਗੌੜੇ ਕਰਾਰ ਦੇ ਰਿਹਾ ਹੈ। ਇਹਦਾ ਮਤਲਬ ਸਿਰਫ ਇਹਨਾਂ ਸ਼ਬਦਾਂ ਦਾ ਇਹ ਸੀ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਇਹ ਆਵਾਜ਼ ਬੁਲੰਦ ਹੋ ਜੇ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਬਣਾ ਦਿਓ। ਹੋਰ ਇਹਦਾ ਕੋਈ ਇਸ ਗੱਲ ਦਾ ਮਤਲਬ ਨਹੀਂ ਸੀ ਹੈਗਾ।
ਵਿਰਕ ਸਾਹਿਬ, ਕੁਝ ਲੋਕ ਪੰਥ ਦੇ ਵਿੱਚ ਨੇ ਜਿਹੜੇ ਕਿ ਇਹ ਕਹਿ ਰਹੇ ਨੇ ਕਿ ਸੁਖਬੀਰ ਸਿੰਘ ਬਾਦਲ ਹੋਰੀਂ ਜੇ ਪਿੱਛੇ ਹਟ ਜਾਂਦੇ ਆ ਤੇ ਸ਼੍ਰੋਮਣੀ ਅਕਾਲੀ ਦਲ ਮਜ਼ਬੂਤ ਹੋ ਸਕਦਾ।
<laughs> ਸੰਧੂ ਸਾਹਿਬ, ਬੜੀ ਹਾਸੋਹੀਣੀ ਗੱਲ ਹੈ, ਬੜੀ ਸਮਝ ਤੋਂ ਬਾਹਰ ਦੀਆਂ ਗੱਲਾਂ ਨੇ। ਇਹ ਉਹ ਲੋਕ ਗੱਲਾਂ ਕਰਦੇ ਨੇ, ਉਹ ਸੋਸ਼ਲ ਮੀਡੀਆ ਤੇ ਪ੍ਰਚਾਰ ਫੈਲਾਉਂਦੇ ਨੇ ਜਿਨ੍ਹਾਂ ਨੇ ਕਦੀ ਸ਼੍ਰੋਮਣੀ ਅਕਾਲੀ ਦਲ ਨੂੰ ਵੋਟ ਹੀ ਨਹੀਂ ਪਾਈ।
ਜੀ।
ਇਹ ਸਾਰੇ ਕਾਂਗਰਸ ਦੇ ਸਪੋਰਟਰ, ਸਾਰੇ ਕਾਂਗਰਸ ਦੇ ਵੋਟਰ, ਆਮ ਆਦਮੀ ਦੇ ਸਪੋਰਟਰ ਵੋਟਰ ਤੇ ਬੀਜੇਪੀ ਦੇ ਵੋਟਰ ਸਪੋਰਟਰ ਜਿਹੜੇ ਨੇ, ਉਹ ਇਹੋ ਜਿਹੀਆਂ ਅਫਵਾਹਾਂ ਫੈਲਾਉਂਦੇ ਨੇ। ਜਿਹੜਾ ਅਕਾਲੀ ਦਲ ਨਾਲ ਜੁੜਿਆ ਹੋਇਆ ਵਰਕਰ, ਉਹ ਕਦੀ ਵੀ ਇਹ ਗੱਲ ਨਹੀਂ ਕਰਦਾ।
ਜੀ।
ਇਹ ਸਾਡੀ ਇੱਕ ਲੋਕਾਂ ਦੀ ਮਾਨਸਿਕਤਾ ਦੇ ਵਿੱਚ ਬਾਦਲ, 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 ਬਾਦਲ ਫੋਬੀਆ ਬਣਾ ਕੇ ਇਹਨਾਂ ਨੇ ਫਿੱਟ ਕਰਤਾ ਕਿ ਸ਼ਾਇਦ ਜਿਹੜਾ ਸ਼੍ਰੋਮਣੀ ਅਕਾਲੀ ਦਲ ਸਰਕਾਰ ਤੋਂ ਬਾਹਰ ਹੋਇਆ, ਉਹ ਬਾਦਲ ਪਰਿਵਾਰ ਕਰਕੇ। ਇਸ ਕਰਕੇ ਇਹ ਜਿਹੜੀ ਆ ਪਿੱਛੇ ਸਾਜ਼ਿਸ਼ ਹੈ ਨਾ ਜੀ, ਕਿਉਂਕਿ ਸੁਖਬੀਰ ਸਿੰਘ ਬਾਦਲ ਜਿਹੜਾ ਹੈ, ਉਹ ਇੱਕ ਡਟਣ ਵਾਲਾ ਲੀਡਰ ਹੈ, ਪਿੱਛੇ ਹਟਣ ਵਾਲਾ ਲੀਡਰ ਨਹੀਂ ਹੈਗਾ।
ਜੀ।
ਜੋ ਉਹਨੇ ਕਹਿਤਾ ਉਹ ਕਰਕੇ ਵਿਖਾਉਂਦਾ ਹੈ। ਤੇ ਜੇ ਅੱਜ ਜਿਹੜੇ ਦੂਜੇ ਲੀਡਰਾਂ ਦੀ ਆਪਾਂ ਗੱਲ ਕਰਦੇ ਆ, ਚੰਦੂ ਮਾਜਰਾ, ਰਖੜਾ, ਬੀਬੀ ਜਗੀਰ ਕੌਰ ਤੇ ਆ ਜਿਹੜੇ ਹੋਰ ਨਵੇਂ ਸੁਧਾਰ ਲਹਿਰੀਏ ਆ, ਇਹਨਾਂ ਸਾਰਿਆਂ ਦੀ ਇਹ ਸੋਚ ਸੀ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਬੀਜੇਪੀ ਨਾਲ ਸਮਝੌਤਾ ਹੋ ਜਾਵੇ।
ਬਿਲਕੁਲ।
ਭਾਵੇਂ ਅੱਧੀਆਂ ਸੀਟਾਂ ਦੇ ਕੇ ਹੀ ਹੋ ਜਾਵੇ। ਪਰ ਇੱਕ ਉਹ ਇਨਸਾਨ ਅੜਿਆ, ਉਹ ਕਹਿੰਦਾ ਨਹੀਂ, ਸਿਧਾਂਤਾਂ ਦੇ ਉੱਤੇ ਕੋਈ ਵੀ ਸਮਝੌਤਾ ਨਹੀਂ, ਜੇ ਛੱਡਿਆ ਤੇ ਛੱਡਿਆ ਹੈ। ਹਨਾ? ਪਰ ਜੇ ਪੰਜਾਬ ਦੀ ਗੱਲ ਕਰਨਗੇ, ਸਿੱਖ ਪੰਥ ਦੀ ਬੀਜੇਪੀ ਗੱਲ ਕਰੇਗੀ, ਸਿੱਖਾਂ ਦੇ ਮਸਲੇ ਹੱਲ ਕਰੇਗੀ, ਕਿਸਾਨਾਂ ਦੇ ਮਸਲੇ ਹੱਲ ਕਰੇਗੀ, ਫਿਰ ਅਸੀਂ ਸੋਚ ਲਾਂਗੇ, ਵਿਚਾਰ ਲਾਂਗੇ। ਇਸ ਕਰਕੇ ਉਹ ਜਿਹੜਾ ਸਾਰਿਆਂ ਦੇ ਵਿੱਚ ਇੱਕ ਨਿਸ਼ਾਨਾ ਬਣਿਆ ਹੋਇਆ। ਮੈਂ ਹੁਣ ਤੁਹਾਨੂੰ ਇਹ ਗੱਲ ਪੁੱਛਣੀ ਚਾਹੁੰਦਾ ਵੀ ਜਦੋਂ ਦਾ ਸੁਖਬੀਰ ਸਿੰਘ ਬਾਦਲ ਨੇ ਅਸਤੀਫਾ ਦਿੱਤਾ, ਕਿੰਨਾ ਚਿਰ ਹੋ ਗਿਆ ਸੁਖਬੀਰ ਸਿੰਘ ਬਾਦਲ ਅਸਤੀਫਾ ਦੇ ਕੇ ਇਸ ਗੱਲ ਤੋਂ ਬਾਹਰ ਹੈ?
ਜੀ।
ਕੀ ਬਾਦਲ ਪਰਿਵਾਰ ਨੇ ਕੋਈ ਦਖਲਅੰਦਾਜ਼ੀ ਨਹੀਂ ਕੀਤੀ? ਇਸ ਵੇਲੇ ਬਲਵਿੰਦਰ ਸਿੰਘ ਜੀ ਭੂੰਦੜ ਸਾਹਿਬ ਕਾਰਜਕਾਰੀ ਪ੍ਰਧਾਨ ਨੇ, ਉਹ ਚਲਾ ਰਹੇ ਨੇ ਪਾਰਟੀ ਨੂੰ, ਵਰਕਿੰਗ ਕਮੇਟੀ ਦਾ ਸਾਰਾ ਕੰਮ ਚੱਲ ਰਿਹਾ। ਸਿਰਫ ਤੋਂ ਸਿਰਫ ਸੁਖਬੀਰ ਬਾਦਲ ਇੱਕ ਐਜ਼ ਏ ਵਰਕਰ ਹੋਣ ਦੇ ਨਾਂ ਤੇ ਜੇ ਕਿਤੇ ਜਾਂਦਾ ਕਿਸੇ ਸਮਾਗਮ ਤੇ, ਵਰਕਰ ਹੋਣ ਦੇ ਨਾਂ ਤੇ, ਪਾਰਟੀ ਦੇ ਕਿਸੇ ਕੰਮ ਦੇ ਵਿੱਚ ਉਹ ਦਖਲਅੰਦਾਜ਼ੀ ਨਹੀਂ ਕਰ ਰਿਹਾ। ਕੀ ਇਹਨਾਂ ਲੋਕਾਂ ਨੂੰ ਪੁੱਛਣ ਵਾਲਾ ਹੋਵੇ ਬੰਦਾ, ਹੁਣ ਤੁਸੀਂ ਪਾਰਟੀ ਨੂੰ ਕਿੰਨਾ ਕੁ ਬਣਾ ਲਿਆ? ਆ ਪਾਰਟੀ ਦੀ ਮੈਂਬਰਸ਼ਿਪ ਹੋਈ ਹੈ, ਸਵਾਦ ਤਦ ਸੀ ਭੱਜ ਕੇ ਆ ਕੇ ਮੈਂਬਰਸ਼ਿਪ ਕਰਦੇ ਵੀ ਸੁਖਬੀਰ ਨੇ ਅਸਤੀਫਾ ਦਿੱਤਾ, ਅਸੀਂ ਮੈਂਬਰਸ਼ਿਪ ਕਰਦੇ ਹਾਂ ਜੀ, ਹੁਣ ਅਸੀਂ ਆਪਦਾ ਪ੍ਰਧਾਨ ਆਪਦੀ ਮਰਜ਼ੀ ਨਾਲ ਚੁਣਾਂਗੇ ਜਿਹੜਾ ਚੁਣਨਾ। ਇਹ ਬੰਦਾ ਕੋਈ ਵੀ ਨਹੀਂ ਆ ਕੇ ਵੜਿਆ, ਕਿਉਂਕਿ ਇਹ ਪਾਰਟੀ ਦੇ ਨਹੀਂ ਜਿਹੜੇ ਪ੍ਰਚਾਰ ਕਰਦੇ ਨੇ, ਇਹ ਪਾਰਟੀ ਦੇ ਲੋਕ ਨਹੀਂ ਹੈ, ਅਕਾਲੀ ਦਲ ਦੇ ਲੋਕ ਨਹੀਂ ਹੈ, ਇਹ ਸਿਰਫ ਤੋਂ ਸਿਰਫ ਦੂਜੀਆਂ ਪਾਰਟੀਆਂ ਦੇ ਵੋਟਰ ਸਪੋਰਟਰ ਨੇ। ਇੱਕ ਹਊਆ ਬਣਾ ਕੇ ਲੋਕਾਂ 'ਚ ਪੇਸ਼ ਕਰਨਾ ਚਾਹੁੰਦੇ ਆ, ਹੋਰ ਇਹਨਾਂ ਦਾ ਕੋਈ ਮਕਸਦ ਨਹੀਂ ਹੈਗਾ।
ਜੀ।
ਵਿਰਕ ਸਾਹਿਬ, ਵੇਖਣ ਵਿੱਚ ਆਇਆ ਕਿ ਹੋਰ ਵੀ ਪੰਜਾਬ ਦੇ ਵਿੱਚ ਕਾਫੀ ਪਾਰਟੀਆਂ ਨੇ, ਉਹਨਾਂ ਦੇ ਲੋਕ ਮੈਂ ਨਹੀਂ ਵੇਖਿਆ ਵੀ ਆਪਦੀ ਪਾਰਟੀ ਦੇ ਬਰਖਲਾਫ ਜਾਂਦੇ ਹੋਣ ਜਾਂ ਬੋਲਦੇ ਹੋਣ।
ਇਹੀ ਤਾਂ ਤਰਾਸਦੀ ਹੈ ਸੰਧੂ ਸਾਹਿਬ। ਇੱਕੋ ਇੱਕ ਪਾਰਟੀ ਹੈ ਪੰਜਾਬ ਦੀ, ਜਿਹੜੇ ਪੰਜਾਬ ਦੇ ਹਿੱਕਾਂ ਤੇ ਹਿੱਤਾਂ ਦੀ ਗੱਲ ਕਰਦੀ ਹੈ, ਹੱਕਾਂ ਤੇ ਹਿੱਤਾਂ ਦੀ ਗੱਲ ਕਰਦੀ ਹੈ, ਪੰਥ ਦੇ ਹਿੱਤਾਂ ਦੀ ਗੱਲ ਕਰਦੀ ਹੈ, ਉਹ ਆ ਸ਼੍ਰੋਮਣੀ ਅਕਾਲੀ ਦਲ। ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਨੂੰ ਘੇਰਾ ਪਿਆ ਹੋਇਆ ਹੈ।
ਜੀ।
ਕਾਂਗਰਸ ਵਿੱਚ ਕੀ ਹੁੰਦਾ ਹੈ, ਕੀ ਨਹੀਂ ਹੁੰਦਾ, ਉਹ ਬਿਲਕੁਲ ਨਹੀਂ ਬੋਲਦੇ। ਉਹਨਾਂ ਦੇ ਜਿਹੜੇ ਲੋਕ ਨੇ, ਉਹ ਵੋਟ ਉਧਰ ਪਾਉਂਦੇ ਨੇ, ਟਿੱਪਣੀ ਅਕਾਲੀ ਦਲ ਤੇ। ਬੀਜੇਪੀ 'ਚ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ, ਕੌਣ ਮਾੜਾ ਹੈ, ਕੌਣ ਚੰਗਾ ਹੈ, ਉਹ ਬਿਲਕੁਲ ਨਹੀਂ ਬੋਲਦੇ, ਉਹ ਟਿੱਪਣੀ ਅਕਾਲੀ ਦਲ ਤੇ। ਆਮ ਆਦਮੀ ਪਾਰਟੀ ਦੀ ਸਰਕਾਰ ਕਿਵੇਂ ਚੱਲ ਰਹੀ ਹੈ, ਉਹ ਕੋਈ ਟਿੱਪਣੀ ਨਹੀਂ ਆਪ ਉਹਨਾਂ ਦੇ ਵਰਕਰ ਕਰਦੇ, ਉਹ ਜਿਹੜੀ ਸਿੱਧੀ ਗੱਲ ਆ ਕੇ ਅਕਾਲੀ ਦਲ ਤੇ। ਮਤਲਬ ਕੀ ਹੈ ਉਹਨਾਂ ਲੋਕਾਂ ਦਾ ਵੀ ਅਕਾਲੀ ਦਲ ਨੂੰ ਉਲਝਾਓ, ਅਕਾਲੀ ਦਲ ਨੂੰ ਬਦਨਾਮ ਕਰੋ। ਉਂਝ ਬਹਿ ਕੇ ਕਰਨਗੇ ਗੱਲਾਂ, ਵੇਖੋ ਜੀ ਪੰਜਾਬ ਦੀ ਖੇਤਰੀ ਪਾਰਟੀ ਹੈ, ਅਕਾਲੀ ਦਲ ਦਾ ਮਜ਼ਬੂਤ ਹੋਣਾ ਬੜਾ ਜ਼ਰੂਰੀ ਹੈ, ਸ਼੍ਰੋਮਣੀ ਅਕਾਲੀ ਦਲ ਜਿਹੜੇ ਪੰਜਾਬ ਦੀ ਗੱਲ ਕਰ ਸਕਦਾ ਹੈ, ਸ਼੍ਰੋਮਣੀ ਅਕਾਲੀ ਦਲ ਪੰਥ ਦੀ ਗੱਲ ਕਰ ਸਕਦਾ ਹੈ, ਪਰ ਵੋਟ ਨਹੀਂ ਪਾਉਣੀ।
ਵੋਟ ਨਹੀਂ।
ਵੋਟ ਉਹਨਾਂ ਨੂੰ ਪਾਉਣੀ ਹੈ। ਇਸ ਕਰਕੇ ਇਹ ਇੱਕ ਵੇਖੋ ਏਜੰਡਾ ਬਣ ਚੁੱਕਾ ਹੈ ਇਸ ਵੇਲੇ। ਤੁਸੀਂ ਹੁਣ ਵੀ ਵੇਖ ਲਓ, ਆ ਗਿਆਨੀ ਹਰਪ੍ਰੀਤ ਸਿੰਘ ਵਰਗੇ ਲੋਕ ਨੇ, ਕਦੀ ਤੁਸੀਂ ਸੁਣਿਆ ਉਹ ਕਾਂਗਰਸ ਦੇ ਖਿਲਾਫ ਬੋਲਦੇ ਹੋਣ? ਕਦੇ ਸੁਣਿਆ ਤੁਸੀਂ ਬੀਜੇਪੀ ਦੇ ਖਿਲਾਫ ਬੋਲਦੇ ਹੋਣ? ਕਦੇ ਆਮ ਆਦਮੀ ਪਾਰਟੀ ਦੇ ਖਿਲਾਫ ਬੋਲਦੇ ਹੋਣ? ਉਹ ਦੋ ਕੁ ਐ ਨੂੰ ਸਟਾਈਲ ਜਿਹਾ ਬਣਾ ਕੇ ਗੱਲ ਕਰਨਗੇ, ਦੋ ਕੁ ਸਟਾਈਲ ਐ ਨੂੰ ਬਣਾ ਕੇ ਗੱਲ ਕਰਨਗੇ। ਉਹਨਾਂ ਦਾ ਏਜੰਡਾ ਇੱਕੋ ਇੱਕ ਹੈ।
ਜੀ।
ਸ਼੍ਰੋਮਣੀ ਅਕਾਲੀ ਦਲ ਜਿਹੜਾ ਇਹ ਪੱਬਾਂ ਭਾਰ ਨਾ ਆ ਜੇ, ਕਿਤੇ ਪੈਰਾਂ ਭਾਰ ਉੱਠ ਕੇ ਖੜਾ ਨਾ ਹੋ ਜੇ, ਇਹਨੂੰ ਜਿੰਨਾ ਵੀ ਹੋ ਸਕਦਾ ਨੱਪ ਕੇ ਰੱਖੋ, ਇਹਨੂੰ ਦਬਾ ਕੇ ਰੱਖੋ। ਆਹੀ ਉਹ ਲੋਕ ਲੱਗੇ ਹੋਏ।
ਜੀ, ਜੀ। ਵਿਰਕ ਸਾਹਿਬ, ਕੌਣ ਲੋਕ ਨੇ ਜੋ ਪੰਜਾਬ ਬਾਰੇ ਕੀ ਸੋਚ ਰਹੇ ਨੇ?
ਵੇਖੋ, ਪੰਜਾਬ ਇਸ ਵੇਲੇ ਜੋ ਮੈਂ ਆਪਦੇ ਅੱਖੀਂ ਵੇਖਿਆ, ਸੰਧੂ ਸਾਹਿਬ ਤੁਹਾਨੂੰ ਵੀ ਪਤਾ ਹੋਣਾ ਹੈ, ਆਪਾਂ ਸਾਰਿਆਂ ਨੇ 1984 ਤੋਂ ਲੈ ਕੇ 95 ਤੱਕ, 96 ਤੱਕ ਦਾ ਦੌਰ ਵੇਖਿਆ।
ਜੀ।
97 'ਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਈ ਹੈ। ਉਹ ਜਿਹੜਾ 10-15 ਸਾਲ ਦਾ ਦੌਰ, 10-11 ਸਾਲ ਦਾ, ਉਸ ਦੌਰ ਨੇ ਪੰਜਾਬ ਨੂੰ ਮਾਰ ਕੇ ਸੁੱਟਤਾ, ਝੰਬ ਕੇ ਸੁੱਟਤਾ। ਬਹੁਤ ਵੱਡਾ ਘਾਣ ਹੋਇਆ ਪੰਜਾਬ ਦਾ। ਉਹ ਜਿਹੜਾ ਉਹਨੂੰ ਸੰਭਾਲਦਿਆਂ 1997 ਤੋਂ ਲੈ ਕੇ 2002 ਤੱਕ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਬੜੀ ਸੁਹਿਰਦਤਾ ਦੇ ਨਾਲ ਪੰਜਾਬ ਨੂੰ ਸੰਭਾਲਿਆ। 2007 ਤੋਂ ਲੈ ਕੇ 17 ਤੱਕ ਜਿਹੜਾ ਪੰਜਾਬ ਦਾ ਵਿਕਾਸ ਕਰਵਾਇਆ, ਉਹ ਮੂੰਹੋਂ ਬੋਲਦਾ। ਨਾ ਤਾਂ ਕੁਝ ਕਾਂਗਰਸੀ ਕਰ ਸਕੇ ਤੇ ਨਾ ਜਿਹੜੇ ਹੋਣ ਵਾਲੇ ਆਏ ਇਹਨਾਂ ਨੇ ਕੁਝ ਕਰਨਾ।
ਜੀ।
ਇਹਨਾਂ ਲੋਕਾਂ ਕੋਲ ਸਿਰਫ ਤੇ ਸਿਰਫ ਇੱਕ ਭੰਡੀ ਪ੍ਰਚਾਰ ਹੈ। ਤੇ ਮੈਂ ਜਿਹੜੇ ਪਹਿਲੇ ਸਵਾਲ ਤੁਹਾਡੇ 'ਚ ਗੱਲ ਕਰਕੇ ਹਟਿਆ ਕਿ ਇਹ ਲੋਕ ਆਪਦੇ ਮੂੰਹੋਂ ਵੀ ਕਹਿੰਦੇ ਜੇ ਪੰਜਾਬ ਦਾ ਭਲਾ ਕਰ ਸਕਦਾ ਤੇ ਸ਼੍ਰੋਮਣੀ ਅਕਾਲੀ ਦਲ ਕਰ ਸਕਦਾ, ਕਿਉਂਕਿ ਇਹਨਾਂ ਨੂੰ ਪਤਾ ਵੀ ਅਸੀਂ ਚੱਲਣਾ ਦਿੱਲੀਓਂ, ਤੇ ਦਿੱਲੀਓਂ ਚੱਲਣ ਵਾਲੇ ਲੋਕ ਜਿਹੜੇ ਉਹ ਕਿਸੇ ਦਾ ਭਲਾ ਨਹੀਂ ਕਰ ਸਕਦੇ। ਉਹਨਾਂ ਨੇ ਦਿੱਲੀ ਵਾਲੇ ਜਿਹੜੇ ਨੇ, ਉਹਨਾਂ ਨੇ ਪੂਰੇ ਭਾਰਤ ਦੀ ਗੱਲ ਵੇਖਣੀ ਹੈ, ਭਾਰਤ ਦੀ ਗੱਲ ਸੁਣਨੀ, ਸਾਨੂੰ ਕਿਹੜੇ ਸੂਬੇ ਨੂੰ ਵਰਤ ਕੇ ਕਿੱਥੇ ਕਿਹੜੀ ਵੋਟ ਮਿਲਣੀ ਹੈ।
ਬਿਲਕੁਲ।
ਪੰਜਾਬ ਦੇ ਹਿੱਤਾਂ ਦੀ ਗੱਲ ਸਿਰਫ ਸਿਰਫ ਸ਼੍ਰੋਮਣੀ ਅਕਾਲੀ ਦਲ ਕਰ ਸਕਦਾ ਹੈ। ਪਰ ਅੱਜ ਤਰਾਸਦੀ ਹੈ ਕਿ ਜਿਹਨੂੰ ਅਸੀਂ ਪੜ੍ਹਿਆ ਲਿਖਿਆ ਯੁੱਗ ਕਹਿੰਦੇ ਆ, ਇਹ ਸਾਡੇ ਯੁੱਗ ਦੇ ਵਿੱਚ ਬਹੁਤ ਸਾਰੇ ਲੋਕਾਂ ਦੀ ਮਾਨਸਿਕਤਾ ਗਰੀਬ ਹੋ ਚੁੱਕੀ ਹੈ, ਮਾੜੀ ਹੋ ਚੁੱਕੀ ਹੈ। ਉਹ ਜਿਹੜੇ ਇਸ ਬਾਰੇ ਘੱਟ ਸੋਚਦੇ ਆ, ਉਹ ਸਿਰਫ ਤੋਂ ਸਿਰਫ ਆਪਦੇ ਲਾਲਚ ਨਾਲ ਜੁੜੇ ਹੋਏ ਨੇ। ਇਹ ਜਿਹੜਾ ਵੱਡਾ ਨੁਕਸਾਨ ਪੰਜਾਬ ਦਾ ਇਸ ਕਰਕੇ ਹੋ ਰਿਹਾ, ਜੋ ਅਤੀ ਮੰਦਭਾਗਾ ਹੈ।
ਮੰਦਭਾਗੀ।
ਵਿਰਕ ਸਾਹਿਬ, ਤੁਸੀਂ ਬਹੁਤ ਹੀ ਸੁਚੱਜੇ ਢੰਗ ਨਾਲ ਸੰਗਤ ਦੇ ਸਾਹਮਣੇ ਪੇਸ਼ ਹੋ ਕੇ ਜਵਾਬ ਦਿੱਤੇ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।